ਕੀ ਉਹਨਾਂ ਦਾ ਨਾਮ ਲੱਥੇ ਆਪਣੇ ਜੱਥੇਬੰਦੀ ਦੇ ਨਾਮ ਲੱਥੇ ਕਿ ਗਏ ਮੈਂ ਬਜਤਰ ਸਿੰਘ ਕੋਟਲਾ ਸੁਭਾ ਪ੍ਰਧਾਨ ਕਿਸਾਨ ਨੌਜਵਾਨ ਸ਼ਿਕਸ਼ਟ ਕਮੇਟੀ ਪੰਜਾਬ ਅੱਜ ਜਿਹੜਾ ਅਸੀਂ ਲੰਬੇ ਸਮੇਂ ਦੇ ਉੱਤੋਂ ਇੱਕ ਗੈਸ ਸਿਲੰਡਰਾਂ ਦੇ ਉੱਤੇ ਹੋ ਰਹੀ ਲੁੱਟ ਜਾਗਰੂਤ ਕੀਤੀ ਵੀਡੀਓ ਵੀ ਬਣੀਆਂ ਸੀ ਪਿੱਛੇ ਜਿਹੜੀਆਂ ਤੁਹਾਨੂੰ ਦੇਖਣੇ ਚਾਹੀਆਂ ਔਰ ਇੱਕ ਜਿਹੜਾ ਦੁੱਧ ਦੇ ਡੁਗਲੀ ਕਦੇ ਜ਼ਰੀਲਾ ਬਣਾ ਰਹੀਆਂ ਨੇ ਕੁਝ ਡੇਰੀਆਂ ਜਿਹੜੀਆਂ ਬਹੁਤ ਬੜੀ ਤਕਾ ਦੇ ਵਿੱਚ ਜ਼ੈਰ ਕੋਰੀਆਂ ਉਹਨਾਂ ਦੇ ਸਬੰਧ ਦੇ ਵਿੱਚ ਔਰ ਇੱਕ ਮੰਡੀਆਂ ਬੋਰਡ ਦਾ ਜਿਹੜਾ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਹੋ ਰਹੀ ਲੋਟਿਆ ਉਹਦੇ ਸਬੰਧ ਦੇ ਵਿੱਚ ਤਿੰਨ ਮਸਲਿਆਂ ਦੇ ਉੱਤੇ ਅਸੀਂ ਜਿਹੜਾ ਅੱਜ ਡੀਐਸਸੀ ਸਾਹਿਬ ਨੂੰ ਮਿਲੇ ਔਰ ਉਹਨਾਂ ਦੇ ਨਾਲ ਸਾਡਾ ਜਿਹੜਾ ਸਿਵਲ ਸਰਜਨ ਜੀ ਵੀ ਆ ਗਿਆ ਮੈਡੀਕਲ ਵਾਲਾ ਉਹ ਸੱਜਿਆ ਨਾਲ ਔਰ ਦੁੱਧ ਦੇ ਮਸਲੇ ਦੇ ਵੀ ਖੁੱਲ੍ਹ ਕੇ ਚਰਚਾ ਹੋਈ ਔਰ ਦੂਸਰੇ ਮਸਲਾਂ ਤੇ ਤਿੰਨ ਸਾਨੂੰ ਮਿਸ਼ਵਾਜਾਗੇ ਥੋੜੇ ਦਿਨਾਂ ਦੇ ਵਿੱਚ ਵੀ ਅਸੀਂ ਉਹ ਵੀ ਮੀਟਿੰਗ ਕਰਵਾ ਕੇ ਔਰ ਸਾਰਿਆਂ ਮਸਲਾਂ ਨੂੰ ਸੁਝਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਜਿਹੜਾ ਮਤਲਬ ਇੱਕ ਦੌਰਖਤੋਂ ਦੇ ਚੱਲ ਰਹੇ ਨੇ ਇਹਨਾਂ ਨੂੰ ਰੋਕਣ ਵਾਸਤੇ ਲੱਗਦਾ ਵਿਸ਼ਵਾਸ ਜਿਹੜਾ ਦਿਲਾਂ ਵਿੱਚ ਹੈਗੇ ਨੇ ਵੇਖੋ ਜਿਸ ਦਿਨ ਅਸੀਂ ਇੱਕ ਸੇਵਾ ਸਰਜਨ ਵਿਭਾਗ ਨੂੰ ਡਿਪਾਰਟਮੈਂਟ ਨੂੰ ਇੱਕ ਅਸੀਂ ਐਪਲੀਕੇਸ਼ਨ ਦਿੱਤੀ ਸੀ ਉਸ ਐਪਲੀਕੇਸ਼ਨ ਦੇ ਉੱਤੇ ਜਿਹੜਾ ਡਿਪਾਰਟਮੈਂਟ ਨੇ ਕੁਝ ਦੇਰਿਆਂ ਦੇ ਉੱਤੇ ਜਿਹੜਾ ਉਹ ਰੇਟ ਕੀਤੀ ਸੀ ਪਰ ਉਹ ਜਿਹੜੀ ਰੇਟ ਸੀਗੀ ਜਿਵੇਂ ਅਸੀਂ ਚਾਹੁੰਦੇ ਸੀ ਕਿ ਪੂਰਾ ਜਿਹੜਾ ਪ੍ਰੋਪਰ ਇਹਨੂੰ ਬੰਦ ਕੀਤਾ ਜਾਵੇ ਉਹਨਾਂ ਨਹੀਂ ਕੀਤਾ ਉਹਦਾ ਕਰਕੇ ਜਿਹੜੇ ਉਹ ਸੜੀਆਂ ਵਿਚਾਰਾ ਬਟੰਦਰਾਏ ਇੰਨੇ ਦਿਨਾਂ ਤੋਂ ਉੱਤੇ ਸੀ ਕੀ ਕੀਤਾ ਉਹਨਾਂ ਕਹਿੰਦੇ ਅਸੀਂ ਕੁਝ ਡੇਰੀਆਂ ਦੇ ਉੱਤੇ ਜਿਹੜੀਆਂ ਉਹ ਰੇਟ ਕੀਤੀ ਆ ਉਹਨਾਂ ਨੇ ਦਿਨਾਂ ਦੇ ਵਿੱਚ ਦੁਬਾਰਾ ਰੇਟਾਂ ਕਰਾਂਗੇ ਔਰ ਹਰ ਇੱਕ ਡੇਰੀ ਦੇ ਉੱਤੇ ਦਿਨੇ ਜਿੱਦਨ ਵੀ ਜਿਹੜਾ ਜੱਫੇਬੰਦੀ ਆ ਕਿ ਅਸੀਂ ਉਸੇ ਦਿਨ ਹੀ ਜਿਹੜਾ ਉਹ ਰੇਟ ਕਰਕੇ ਜਿਹੜਾ ਲੋਕਾਂ ਨੂੰ ਜਿਹੜਾ ਵਧੀਆ ਦੁੱਧ ਪੀਣ ਵਾਸਤੇ ਮਿਲੇਗਾ ਔਰ ਜਿਵੇਂ ਸਾਡੀ ਗੈਸ ਸਲੈਂਡਰਾਂ ਤੇ ਹੋਈ ਸੀ ਗੱਲ ਉਹਦੇ ਤੇ ਵੀ ਏਡੀ ਸੀ ਸਾਹਿਬ ਨੇ ਜਿਹੜਾ ਵਿਸ਼ਵਾਸ ਹੋਇਆ ਕਿ ਅਸੀਂ ਤੁਹਾਡੇ ਨਾਲ ਜਿਹੜਾ ਇਹਦੇ ਉੱਤੇ ਵੀ ਪੂਰਾ ਮੈਕ ਜਿਹੜਾ ਪਾ ਡਿਪਾਰਟਮੈਂਟ ਹੈ ਫੂਡ ਸਪਲਾਈ ਔਰ ਨਾਪੋਲ ਵਿਭਾਗ ਰਿਹਾ ਉਹ ਨਾਲ ਹੋਇਆ ਕਰਨਗੇ ਔਰ ਨਾਲ ਹੋ ਕੇ ਜਿਹੜੀ ਕਾਰਵਾਈ ਕੀਤੀ ਜਾਵੇ ਜੀ ਆਪਣਾ ਨਾਮ ਲੱਥੇ ਰੱਖ ਆਪਣੇ ਜਥੇਬੰਦੀ ਦੇ ਨਾਮ ਲੱਥੇ ਕਰ ਮੈਂ ਬਕੀਤਰ ਸਿੰਘ ਕੋਟਲਾ ਸੁਭਾ ਪ੍ਰਧਾਨ ਕਿਸਾਨ ਨੌਜਵਾਨ ਸ਼ਿਕਾਟ ਕਮੇਟੀ ਪੰਜਾਬ ਅੱਜ ਜਿਹੜਾ ਅਸੀਂ ਲੰਬੇ ਸਮੇਂ ਦੇ ਉੱਤੋਂ ਇੱਕ ਗੈਸ ਸਿਲੰਡਰਾਂ ਦੇ ਉੱਤੇ ਹੋ ਰਹੀ ਲੁੱਟ ਜਾਗਰੂਤ ਕੀਤੀ ਵੀਡੀਓ ਵੀ ਬਣੀਆਂ ਸੀ ਪਿੱਛੇ ਜਿਹੜੇ ਤੁਹਾਨੂੰ ਪਿੱਛੇ ਨਹੀਂ ਚਲੀਆਂ ਔਰ ਇੱਕ ਜਿਹੜਾ ਦੁੱਧ ਦੇ ਡੁਗਲੀ ਕਦੇ ਜ਼ਰੀਲਾ ਬਣਾ ਰਹੀਆਂ ਨੇ ਕੁਝ ਦੇਰੀਆਂ ਜਿਹੜੀਆਂ ਬਹੁਤ ਵੱਡੇ ਤਕਾ ਦੇ ਵਿੱਚ ਜ਼ਹਿਰ ਘੋਰੀਆਂ ਉਹਨਾਂ ਦੇ ਸਬੰਧ ਦੇ ਵਿੱਚ ਔਰ ਇੱਕ ਮੰਡੀਆਂ ਬੋਰਡ ਦਾ ਜਿਹੜਾ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਹੋ ਰਹੀ ਲੁੱਟਿਆ ਉਹਦੇ ਸਬੰਧ ਦੇ ਵਿੱਚ ਤਿੰਨ ਮਸਲਾਂ ਦੇ ਉੱਤੇ ਅਸੀਂ ਜਿਹੜਾ ਅੱਜ ਡੀਐਸਸੀ ਸਾਹਿਬ ਨੂੰ ਮਿਲੇ ਔਰ ਉਹਨਾਂ ਦੇ ਨਾਲ ਸਾਡਾ ਜਿਹੜਾ ਸ਼ਿਵ ਸਰਦਨਪਾ ਆ ਗਿਆ ਮੈਡੀਕਲ ਵਾਲਾ ਉਹ ਸੱਦਿਆ ਨਾਲ ਔਰ ਦੁੱਧ ਦੇ ਮਸਲੇ ਦੇ ਵੀ ਖੁੱਲ੍ਹ ਕੇ ਚਰਚਾ ਹੋਈ ਔਰ ਦੂਸਰੇ ਮਸਲਾਂ ਤੇ ਵੀ ਨਾਲ ਸਾਨੂੰ ਮਿਸ਼ਵਾਹ ਜਾਗੇ ਥੋੜੇ ਦਿਨਾਂ ਦੇ ਵਿੱਚ ਵਿੱਚ ਅਸੀਂ ਉਹ ਵੀ ਮੀਟਿੰਗ ਕਰਵਾ ਕੇ ਔਰ ਸਾਰਿਆਂ ਮਸਲਾਂ ਨੂੰ ਸੁਝਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਜਿਹੜਾ ਮਤਲਬ ਇੱਕ ਦੁਰਖਤੋਂ ਦੇ ਚੰਦਰੇ ਨੇ ਇਹਨਾਂ ਨੂੰ ਰੋਕਣ ਵਾਸਤੇ ਲੱਗਦਾ ਵਿਸ਼ਵਾਹ ਜਿਹੜਾ ਦੰਦਿਆਂ ਵਿੱਚ ਹੈਗੇ ਨੇ ਵੇਖੋ ਜਿਸ ਦਿਨ ਅਸੀਂ ਇੱਕ ਸੇਵਾ ਸਰਜਨ ਵੈਕਮੈਨ ਨੂੰ ਡਿਪਾਰਟਮੈਂਟ ਨੂੰ ਇੱਕ ਅਸੀਂ ਐਪਲੀਕੇਸ਼ਨ ਦਿੱਤੀ ਸੀ ਉਸ ਐਪਲੀਕੇਸ਼ਨ ਦੇ ਉੱਤੇ ਜਿਹੜਾ ਡਿਪਾਰਟਮੈਂਟ ਨੇ ਕੁਝ ਦੇਰੀਆਂ ਦੇ ਉੱਤੇ ਜਿਹੜਾ ਉਹ ਰੇਟ ਕੀਤੀ ਸੀ ਪਰ ਉਹ ਜਿਹੜੀ ਰੇਟ ਸੀਗੀ ਜਿਵੇਂ ਅਸੀਂ ਚਾਹੁੰਦੇ ਸੀ ਕਿ ਪੂਰਾ ਜਿਹੜਾ ਪ੍ਰੋਪਰ ਇਹਨੂੰ ਬੰਦ ਕੀਤਾ ਜਾਵੇ ਉਹਨਾਂ ਨੇ ਨਹੀਂ ਕੀਤਾ ਉਹਦਾ ਕਰਕੇ ਜਿਹੜੇ ਉਹ ਸੜੀਆਂ ਵਿਚਾਰਾ ਵਪਾਂਧਰਾ ਆਏ ਇੰਨੇ ਦਿਨਾਂ ਤੋਂ ਤੁਸੀਂ ਕੀ ਕੀਤਾ ਉਹਨਾਂ ਕਹਿੰਦੇ ਅਸੀਂ ਕੁਝ ਦੇਰੀਆਂ ਦੇ ਉੱਤੇ ਜਿਹੜੀ ਆ ਉਹ ਰੇਟ ਕੀਤੀ ਆ ਉਹਨਾਂ ਨੇ ਦਿਨਾਂ ਦੇ ਵਿੱਚ ਦੁਬਾਰਾ ਰੇਟਾਂ ਕਰਾਂਗੇ ਔਰ ਹਰ ਇੱਕ ਦੇਰੀ ਦੇ ਉੱਤੇ ਦਿਨ ਜਿੱਦਨ ਵੀ ਜਿਹੜਾ ਜਫੇਬੰਦੀ ਆ ਕਿ ਅਸੀਂ ਉਸੇ ਦਿਨ ਹੀ ਜਿਹੜਾ ਉਹ ਰੇਟ ਕਰਕੇ ਜਿਹੜਾ ਲੋਕਾਂ ਨੂੰ ਜਿਹੜਾ ਵਧੀਆ ਦੁੱਧ ਪੀਣ ਵਾਸਤੇ ਮਿਲੇਗਾ ਔਰ ਜਿਵੇਂ ਸਾਡੀ ਗੈਸ ਸਿਲੰਡਰਾਂ ਤੇ ਹੋਈ ਸੀ ਗੱਲ ਉਹਦੇ ਤੇ ਵੀ ਏਡੀਸੀ ਸਾਹਿਬ ਨੇ ਜਿਹੜਾ ਵਿਸ਼ਵਾਸ ਹੋਇਆ ਕਿ ਅਸੀਂ ਤੁਹਾਡੇ ਨਾਲ ਜਿਹੜਾ ਇਹਦੇ ਉੱਤੇ ਵੀ ਪੂਰਾ ਮੈਕ ਜਿਹੜਾ ਪੰਡ ਡਿਪਾਰਟਮੈਂਟ ਹੈ ਫੋਰਥ ਲਈ ਔਰ ਨਾਪਤੋਲ ਵਿਭਾਗ ਰਿਹਾ ਉਹ ਨਾਲ ਹੋਇਆ ਕਰਨਗੇ ਔਰ ਨਾਲ ਹੋ ਕੇ ਜਿਹੜੀ ਕਾਰਵਾਈ ਕੀਤੀ